ਕੋਣ ਬਣੇ ਕਰੋੜ ਆਹ ਬ੍ਰੋ ਕੋਣ ਬਣਿਆ ਕਰੋੜ ਪ੍ਰਤੀਸ਼ੂੜ ਹੋ ਗਿਆ ਜਿੰਨਾ ਵੀ ਆਪਾਂ ਰਕਮ ਦਿੱਤੀ ਆਪਾਂ ਹਾਰੇ ਨਹੀਂ ਤੇ ਬਜਟ ਗਿਆ ਬਹੁਤਿਆਰ ਕਿੰਨਾ ਬਿਜੋਦੇ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਰਟ ਦੇ ਲਈ ਆ ਤੇ ਨਾ ਤਾਂ ਹੋਰ ਬਹੁਤ ਵਧੀਆ ਚੀਜ਼ ਦਿੱਤੀ ਉਹ ਚਾਹ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਪੰਚਗ੍ਰੇਡ ਦਾ ਸਾਹਦਿਆ ਪੰਜਾਬ ਫਰੰਟ ਦੇ ਲਈ ਉਹ ਬਹੁਤ ਜ਼ਿਆਦਾ ਬਟ ਵੱਡੀ ਗੱਲ ਲੱਗਦੀ। ਬਾਕੀ ਜਿਹੜੀ ਰਕਮ ਹੋਰ ਜਾਂਤਿਆਂ ਤੋਂ ਉਹਨਾਂ ਦਾ ਆਪ ਬਿਲਾ ਸਕਦੇ ਉਹ ਵਿੱਚ ਕੋਈ ਮਤਲਬ ਨਹੀਂ ਸੀ ਜਾਂਦਾ। ਇਹਨਾਂ ਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਕੱਲੋ ਵੀ ਜਿੰਦੀ ਹੁੰਦੀ ਜੱਗ ਹੁੰਦੀ ਹੈ ਨਾ ਦੈਟ ਇਜ਼ ਵਾਈ ਬੈਕ ਐਸਸਟੈਂਸ। ਹਰ ਕੋਣ ਬਣੇ ਕਰੋੜ ਆਗਰ ਕੋਣ ਬਣਿਆ ਕਰੋੜਪਤੀ ਸ਼ੂਰ ਹੋ ਗਿਆ। ਇਹ ਜਿੰਨਵੀਆ ਪਰ ਆਕਮ ਜਿੱਤੀ ਆਪਾਂ ਹਾਰੇ ਦੀ ਉਸ ਬਜਟ ਦੀਆਂ ਬਾਰੇ ਗੱਲ ਹੋਇਆ ਕਿ ਉਹ ਯਾ ਕੈਡ ਬਿਉਦ ਦੇ ਹਾਰੇ ਦੀ ਆਪਣੀ ਲਾਈਫ ਲਾਈਨ ਚ ਪਈ ਸੀ ਉਹ ਜਿੰਨਵੀਆ ਪਾ ਜਿੱਤੇ ਉਹ ਸਾਰਾ ਜਿਹੜਾ ਪੰਜਾਬ ਫਰੰਟ ਦੇ ਲਈ ਆ ਤੇ ਨਾ ਤਾਂ ਉਹ ਹੋਰ ਬਹੁਤ ਬਧੀ ਚੀਜ਼ ਕੀਤੀ ਉਹ ਚਾਹ ਉਹਨੇ QR ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਉਹ ਬਹੁਤ ਜਗਾ ਬੱਡੀ ਗੱਲ ਲੱਗਦੀ। ਬਾਕੀ ਜੇ ਬੀਕਰ ਰਕਮ ਹੋ ਜਾਂਦਾ ਤਾਂ ਉਹਨੇ ਕਿਤਾਬਾਂ ਪਿਲਾ ਸਕਦੇ ਹੋ ਇੱਜ ਕੁੜ। ਬਦਲੋ ਵਿੱਚ ਜਾਂਦਾ। ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਜੇ ਇੱਕ ਜੋ ਨੈਸ਼ਨਲ ਲੈਵਲ ਤੇ ਕਾ ਲੋ ਵੀ ਜਿੱਦੀ ਹੁੰਦੀ ਈ ਕਾਠ ਹੁੰਦੀ ਆ। that is why backyard system। ਉਹਨੇ ਕੋਣ ਬਣਿਆ ਕਰੋੜ ਆ ਵੀਰੋ ਕੋਣ ਬਣਿਆ ਕਰੋੜਪਤੀ ਸ਼ਮੜ ਹੋ ਗਿਆ। ਇਹ ਜਿੰਦਾਰੀ ਆparat ਕੰਮ ਜਿੱਤੀ ਆਪਾ ਹਾਇ ਨੀ ਉਹ ਤੋਂ ਬਜਟ ਜਿਆ ਬਣ ਗਿਆ ਉਹ ਯਾ ਕਰਕੇ ਲਬੇਉ ਦੇ ਹਾਰੇ ਨੀ ਆਪਣੀ ਲਾਈਫ ਲਾਈਨ ਬਈ ਸੀ ਉਹ ਜਿੰਦਾਰੀ ਆ ਪਜਤੇ ਹੋ ਸਾਰਾ ਜਿਹੜਾ ਪੰਜਾਬ ਫਰੰਟ ਦੇ ਲਈ ਆ ਤੇ ਡਾਕਰ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉਹ ਤੇ ਨਾ ਉਹਨਾਂ ਨੇ ਕਿਊ ਆਰ ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਉਹ ਬਹੁਤ ਜਗਾ ਬੜੀ ਗੱਲ ਲੱਗਦੀ। ਬਾਕੀ ਜੇ ਬੀਕਰ ਰਕਮ ਹੋ ਜਾਂਦਾ ਤਾਂ ਉਹਨੂੰ ਕਿਤਾਬ ਆਪ ਬਿਲਾ ਸਕਦੇ ਉਹ ਚੁੱਕ। ਉਹ ਅਸਲ ਵਿੱਚ ਸੀ ਚਾਰਦਾ। ਉਹਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਤੇ ਇੱਕ ਚੋਂ ਨੈਸ਼ਨਲ ਲੈਵਲ ਤੇ ਕਾਲੋ ਵੀ ਜਿੱਦੀ ਹੁੰਦੀ ਜਿੱਥੇ ਹੁੰਦੀ ਹੈ ਨਾ। that is why back yet situation। ਫਿਰ ਕੌਣ ਬਣੇਗਾ ਕਰੋੜ ਆਹ ਬਿਰੋ ਕੌਣ ਬਣੇਗਾ ਕਰੋੜ ਪ੍ਰਤੀਸ਼ਤ ਕਰੋੜ ਹੋ ਗਿਆ। ਜਿੱਦਾਂ ਵੀ ਆਪਾਂ ਰਕਮ ਜਿੱਤੀ। ਆਪਾਂ ਹਾਰੇ ਨਹੀਂ ਉਹ ਸੋ ਬਜਟ ਕਿੱਥੇ ਬਣ ਗਿਆ ਸੋ ਜਗਾ ਕਿ ਉਹ ਬਿਉਤ ਉਹ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤੇ ਹਾਂ ਸਾਰਾ ਜਿਹੜਾ ਪੰਜਾਬ ਫਰੰਟ ਦੇ ਲਈ ਹੈ ਤੇ ਨਾਕ ਤਾਂ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਉਹ ਬਹੁਤ ਜਗਾ ਬਟ ਬੜੀ ਗੱਲ ਰਹੀ ਤੇ ਕੋਈ ਕਿ ਜਿੰਦੇ ਰਤਮੁਰ ਜਤਨ ਦੇ ਦੋਮਿਕਤਾ ਆਪਾਂ ਬਿਲਾ ਸਕਦੇ ਹਾਂ ਇਸ ਕੁੜੀ ਪਾਤਲਪੀ ਸੀ ਜਾਵਦਾ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਐਕ ਚਾਹ ਨੈਸ਼ਨਲ ਲੈਵਲ ਤੇ ਕੰਮ ਲੋਬੇ ਜਿੰਨੀ ਹੁੰਦੀ ਨਿਕਾਟ ਹੁੰਦੀ ਹੈ ਨਾ ਡਾਟਿਸ ਵਾਈਪੈਕ ਜਾਂ ਸਿੱਧਾ ਕੋਣ ਬਣੇ ਕਰੋੜ ਆ ਵੀਰੋ ਕੋਣ ਬਣੇਗਾ ਕਰੋੜਪਤੀ ਸ਼ੂਡ ਹੋ ਗਿਆ ਇਹ ਜਿੰਦਾ ਵੀ ਆਪਾਂ ਕੰਮ ਜਿੱਤੀ ਆਪਾਂ ਹਾਰੇ ਨਹੀਂ ਉਤੇ ਬਜਟ ਜਾਂ ਬੰਦ ਗਿਆ ਉਹ ਯਾ ਕਰਕੇ ਖਰਚ ਬਿਉਤ ਹੁੰਦੇ ਤਾਰੇ ਨਹੀਂ ਆ ਕੋਈ ਹਾਈ ਲਾਈਨ ਪੇਜ ਸੀ ਉਹ ਜਿਹਨਾਂ ਵਿਆਪਟੇ ਸਾਰਾ ਜਿਹੜਾ ਪੰਜਾਬ ਫਰੰਟ ਦੇ ਲਈ ਹੈ ਤੇ ਇਤਨ ਹੋਰ ਬਹੁਤ ਵਧੀਆ ਚੀਜ਼ ਦਿੱਤੀ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਉਹ ਬਹੁਤ ਜ਼ਿਆਦਾ ਬਹੁਤ ਵੱਡੀ ਗੱਲ ਹੈ ਕਿ ਜੇ ਵੀ ਇੱਕ ਰਕਮ ਹੋ ਜਾਂਦਾ ਨੇ ਉਹ ਉਹਨਾਂ ਦੇ ਤਾਂ ਆਪਾਂ ਭਿਲਾ ਸਕਦੇ ਹਾਂ ਉਹ ਚੁਕੜਾ ਰਪੇ ਸੀ ਜਾਂਦਾ ਇਹ ਬੋਲਣਾ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਾਹ ਨੈਸ਼ਨਲ ਲੈਵਲ ਤੇ ਕੱਲੋ ਵੀ ਜਿੱਦੀ ਹੁੰਦੀ ਜਗਾਟ ਹੁੰਦੀ ਹੈ ਨਾ that is why we get society ਕੋਣ ਬੜੇ ਕਰੋੜ ਆਹ ਬਿਰੋ ਕੋਣ ਬੜੇ ਕਰੋੜ ਪ੍ਰਤੀਸ਼ੂਡ ਹੋ ਗਿਆ ਜਿੱਦੇ ਜਿੰਨਾ ਵੀ ਆਪਾਂ ਰਕਮ ਦਿੱਤੀ ਆਪਾਂ ਹਾਰੇ ਨਹੀਂ ਤੇ ਬਜਟ ਦਾ ਮਤਲਬ ਹੈ ਪੂਰਾ ਕਰਕੇ ਲਗ ਬਜਟ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪੇਸਿੰਗ ਉਹ ਜਿੰਨਾ ਵੀ ਆਪਾਂ ਜਿੱਤੇ ਆ ਉਹ ਸਾਰਾ ਤਾਂ ਜੇ ਲੋਕ ਪੰਜਾਬ ਫਰੰਟ ਦੇ ਲਈ ਆ ਤੇ ਇਤਾਂ ਨਾਲ ਹੋਰ ਬਹੁਤ ਵਧੀਆ ਚੀਜ਼ ਦਿੱਤੀ ਉਹ ਚਾਹਣਾ ਉਹਨਾਂ ਨੇ ਥਰ ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਬਹੁਤ ਜਿਆਦਾ ਬਹੁਤ ਹੀ ਗੱਲ ਹੈ ਕਿਸ ਜਾਈ ਬਾਕੀ ਜਿਹੜੀ ਕਰਤਮ ਹੋ ਜਾਂਤ ਨੇ ਉਹਨਾਂ ਦੇ ਤਾਂ ਆਪਾਂ ਬਿਲਾ ਸਕਦੇ ਹਾਂ ਉਹਦੇ ਚ ਕੋਈ ਬਤਨ ਨਹੀਂ ਸੀ ਜਾਂਦਾ ਇਹਨਾਂ ਲੋੜਾਂ ਦੀ ਗੱਲ ਬਹੁਤ ਸੋਹਣੀ ਲੱਗੀ ਦੇ ਇੱਕ ਚੋਂ ਨੈਸ਼ਨਲ ਲੈਵਲ ਤੇ ਕੰਮ ਲੋਬੇ ਜਿੱਦੀ ਹੁੰਦੀ ਿਕਟ ਹੁੰਦੀ ਹੈ ਨਾ that is why 백 ਜਨਸਿਚਰ ਹਰ ਕੋਣ ਬਣਿਆ ਕਰੋੜ ਆਪਰੋ ਕੋਣ ਬਣਿਆ ਕਰੋੜਪਤੀ ਸ਼ੂਡ ਹੋ ਗਿਆ ਜੀ ਜਿੰਨਾ ਵੀ ਆਪਾਂ ਰਕਮ ਜਿੱਤੀ ਆਪਾਂ ਹਾਰੇ ਨਹੀਂ ਤੇ ਬਜਟ じゃ ਬਚ ਗਿਆ ਉਹ ਜਗਾ ਕਿਹੜਾ ਬਿਯੋਦ ਹੁੰਦਾ ਹਾਰੇ ਜੀ ਆਪਣੀ ਲਾਈਫ ਲਾਈਨ ਚ ਪਈ ਸੀ ਉਹ ਜਿੰਨਾ ਵੀ ਆਪਾ ਜਿੱਤੇ ਉਹ ਸਾਰਾ ਜਿਹੜਾ ਪੰਜਾਬ ਫਰਾਡ ਦੇ ਲਈ ਹੈ ਤੇ ਨੈਤਾਂ ਦੇ ਉਹ ਬਹੁਤ ਵਧੀਆ ਚੀਜ਼ ਕੀਤੀ ਉਹ ਚਾਹ ਉਹਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਤੂੰ ਬਹੁਤ ਜਗਾ ਬੜੀ ਗੱਲ ਲੱਗੀ ਬਾਕੀ ਜੇ ਵੀ ਇੱਕ ਰਕਮ ਹੋ ਜਾਂਦਾ ਤਾਂ ਉਹਨੇ ਤਾਂ ਆਪ ਬਿਲਾ ਸਕਦੇ ਉਹਨਾਂ ਚ ਕੋਈ پتہ ਨਹੀਂ ਸੀ ਜਾਂਦਾ ਇਹ ਗੱਲ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਜੇ ਜੇ ਇੱਕ ਜੋ ਨੈਸ਼ਨਲ ਲੈਵਲ ਤੇ ਕੰਮ ਹੋਵੇ ਜਿੱਦਿ ਹੁੰਦੀ ਕਿੱਥੇ ਹੁੰਦੀ ਆ ਇਹ ਜਿਹੜਾ ਸੁਆਇਪ ਹੈ ਗਿਆ ਸਿੱਧਾ ਇਹ ਕੋਣ ਬਣਿਆ ਕਰੋੜ ਹਾਂ ਬਿਰੋ ਕੋਣ ਬਣਿਆ ਕਰੋੜਪਤੀ ਸ਼ੂਟ ਹੋ ਗਿਆ ਇਹ ਜਿੰਨਾ ਵੀ ਆparat ਕੰਮ ਜਿੱਤੀ ਆਪਾਂ ਹਾਰੇ ਨਹੀਂ ਉਹ ਤੇ ਬਜਟ ਜਿਆ ਬਣ ਗਿਆ ਉਹ ਯਾ ਕਿੱਲੋ ਬਿਜੋਦ ਹਾਰੇ ਨਹੀਂ ਆਪਣੀ ਲਾਈਫ ਲਾਈਨ ਬਈ ਸੀ ਉਹ ਜਿੰਨਾ ਵੀ ਆਜਤੇ ਹੋ ਸਾਰਾ ਜਿਹੜਾ ਪੰਜਾਬ ਫਰਡ ਦੇ ਲਈ ਆ ਤੇ ਨਾਲ ਨੂੰ ਹੋਰ ਬਹੁਤ ਵਧੀਆ ਚੀਜ਼ ਦਿੱਤੀ ਉਹ ਤੇ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਔਰ ਇੰਡੀਆ ਜੋ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਰੰਟ ਤੇ ਲਈ ਉਹ ਬਹੁਤ ਜ਼ਿਆਦਾ ਬੱਡੀ ਗੱਲ ਲੱਗ ਗਈ। ਬਾਕੀ ਜਿਹੜੀ ਇੱਕ ਰਕਮ ਹੋ ਜਾਂਦਾ ਨੇ ਉਹਨਾਂ ਦੇ ਉੱਤੇ ਆਪਾਂ ਬਿਲਾ ਸਕਦੇ ਹਾਂ ਜਿ cục। ਬਤਲ ਵੀ ਸੀ ਜਾਣਦਾ। ਇਹਨਾਂ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਤੇ ਇੱਕ ਜਦੋਂ ਨੈਸ਼ਨਲ ਲੈਵਲ ਤੇ ਕੱਲੋ ਵੀ ਜਿੰਦੀ ਹੁੰਦੀ ਇਕੱਠ ਹੁੰਦੀ ਹੈ ਨਾ। ਦੈਟ ਇਜ਼ ਵਾਈ ਬੈਕ ਜੈਕਸਨ। ਹੋਰ ਕੌਣ ਬਣੇਗਾ ਕਰੋੜ ਆਹ ਬਿਰੋ ਕੌਣ ਬਣੇਗਾ ਕਰੋੜਪਤੀ ਸੀੜੀ ਉੱਡ ਗਿਆ। ਇਹ ਜਿੰਦਾਵੀ ਆ ਪਰ ਕੰਮ ਜਿੱਤੀ ਆਪਾਂ ਹਾਰੇ ਨਹੀਂ ਉਸ ਬਜਟ ਜਿਆ ਬਣ ਗਿਆ ਉਹ ਜਗਾ ਕਿ ਲੋ ਬਿਉਦ ਨੇ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਦਾਵੀ ਆ ਪਾ ਜਿੱਤੇ ਹੋ ਸਾਰਾ ਜਿਹੜਾ ਪੰਜਾਬ ਫਰੌਡ ਦੇ ਲਈ ਹੈ ਤੇ ਨੈਤਾਂ ਨੂੰ ਹੋਰ ਬਹੁਤ ਵਧੀਆ ਚੀਜ਼ ਕੀਤੀ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਪੈਗੇਨੇਟ ਕਰ ਸਕਦੇ ਆ ਪੰਜਾਬ ਫਰੌਡ ਦੇ ਲਈ ਉਹ ਬਹੁਤ ਜਿਆਦਾ ਵੱਡੀ ਗੱਲ ਲੱਗਦੀ। ਬਾਕੀ ਜਿੱਦੇ ਕਰ ਰਹਾ ਖਬਰ ਜਤਾਂ ਦੇ ਉਹਨਾਂ ਦੇ ਤਾਂ ਆਪਾਂ ਮਿਲਾ ਸਕਦੇ ਉਹ ਜਿ cục ਪਾਤਨ ਉੱਪਰ ਸੀ ਜਾਂਦਾ। ਉਹਨਾਂ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਤੇ ਐਕ ਚਾਹ ਨੈਸ਼ਨਲ ਲੈਵਲ ਤੇ ਕਾ ਲੋਬ ਜਿੱਦੀ ਹੁੰਦੀ ਜਿੱਕਰ ਹੁੰਦੀ ਹੈ ਨਾ। ਦੈਟ ਇਜ਼ ਵਾਈ ਬਾਕੀ ਅੱਛੀ। ਉਹਨਾਂ ਕੋਲ ਕੋਣ ਬਣੇ ਕਰੋੜ ਆਹ ਬਿਰੋ ਕੋਣ ਬਣੇਗਾ ਕਰੋੜਪਤੀ ਸ਼ੂਡ ਹੋ ਗਿਆ। ਜਿੱਦਾਂ ਵੀ ਆਪਾਂ ਰਕਮ ਜਿੱਤੀ ਆਪਹਾਰੀ ਨਹੀਂ ਉਹ ਤੇ ਬਜਟ ਜਾਂ ਬੰਦ ਗਿਆ ਉਹ ਜੇ ਕਰਕੇ ਉਹ ਬਿਉਤ ਦੇ ਹਾਰੇ ਨਹੀਂ ਆ ਕੋਈ ਲਾਈਫ ਲਾਈਨ ਕੋਈ ਸੀ ਉਹ ਜਿੰਦਗੀ ਆਪਾ ਜਿੱਤੇ ਉਹ ਸਾਰਾ ਤਾਂ ਜਿਹੜਾ ਪੰਜਾਬ ਫਰੰਟ ਦੇ ਲਈ ਹੈ ਤੇ ਨੈਤਿਆਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉਹ ਚਾਹਣਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਕੰਟਰੀਬਿਊਟ ਕਰ ਸਕਦੇ ਆ ਪੰਜਾਬ ਫਰੰਟ ਦੇ ਲਈ ਤੋਂ ਬਹੁਤ ਜ਼ਿਆਦਾ ਬੜੀ ਗੱਲ ਲੱਗੀ ਤਾਂ ਬਾਕੀ ਜਿਹੜੀ ਰਕਮ ਹੋ ਜਾਂਦਾ ਨੇ ਉਹ ਦੋਮਿਕਤਾ ਭਾਅ ਮਿਲਾ ਸੰਦੇ ਉਹ ਚੁੱਕੀ ਪਾਤਲ ਨੂੰ ਵੀ ਸੀ ਜਾਂਦਾ ਇਹ ਗੱਲ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਾਹ ਨੈਸ਼ਨਲ ਲੈਵਲ ਤੇ ਕਰ ਲੋ ਵੀ ਜਿੱਦੀ ਹੁੰਦੀ ਏ ਇਕੱਠ ਹੁੰਦੇ ਹਨ ਦੈਟ ਇਜ਼ ਵਾਈ ਬੈਕ ਯਾ ਸੱਚੀ